ਮੈਂ ਥੋੜ੍ਹੀ ਜਿਹੀ ਸਕੂਲਾਂ ਦੀ, ਅਧਿਆਪਕਾਂ ਦੀ ਗੱਲ ਕਰਦੇ ਹਾਂ। ਨਿਯੁਕਤੀ ਪੱਤਰ ਮਾਨ ਸਾਹਿਬ ਵੰਡ ਰਹੇ ਨੇ, ਕਹਿ ਰਹੇ ਨੇ, ਦਾਅਵਾ ਵੀ ਕਰਦੇ ਨੇ ਕਿ ਅਸੀਂ ਸਭ ਤੋਂ ਵੱਧ ਨੌਕਰੀਆਂ ਦੇਣ ਵਾਲਿਆਂ ਚੋਂ ਹਾਂ। ਤੇ ਨਾਲ ਨਾਲ ਇੱਕ ਚੀਜ਼ ਹੋਰ ਵੀ ਉਹਨਾਂ ਨੇ ਕਹੀ ਕਿ ਇੱਕ ਇਹੋ ਜਿਹਾ ਵੀ ਅਸੀਂ ਮਤਲਬ ਲੈ ਕੇ ਆਉਣਾ, ਸਮਾਧਾਨ ਲੈ ਕੇ ਆਉਣਾ, ਇਹੋ ਜਿਹਾ ਤਰੀਕਾ ਲੈ ਕੇ ਆਉਣਾ ਕਿ ਚਾਲੀ ਮਿੰਟ ਦੇ ਪੀਰੀਅਡ ਦੇ ਵਿੱਚ ਵੀ ਰੈਸਟ ਦੇਣਾ ਬੱਚਿਆਂ ਨੂੰ।
ਸਮਾਧਾਨ ਨੂੰ ਆਪਾਂ ਹੱਲ ਕਹਿ ਸਕਦੇ, ਪੰਜਾਬੀ 'ਚ ਹੱਲ ਕਹਿ ਸਕਦੇ।
ਜੀ, ਹੱਲ ਕਹਿ ਸਕਦੇ ਹਾਂ ਪੰਜਾਬੀ ਦੇ ਵਿੱਚ, ਬਿਲਕੁਲ। ਤੇ ਨਾਲ ਨਾਲ ਉਹ ਕਹਿੰਦੇ ਨੇ ਕਿ ਭਾਈ ਚੈਕਿੰਗ ਵੀ ਮੈਂ ਆਪਦੇ ਨਿੱਜੀ ਤੌਰ ਤੇ ਕਰਿਆ ਕਰਾਂਗਾ ਸਕੂਲਾਂ ਦੀ ਹੁਣ।
ਬੜੀ ਚੰਗੀ ਗੱਲ ਹੈ ਜੀ, ਬਹੁਤ ਵਧੀਆ ਗੱਲ ਹੈ।
ਹੂੰ
ਤੇ ਜਦੋਂ ਚੈਕਿੰਗ ਕਰਨਗੇ ਤੇ ਜਿਹੜੇ ਬੱਚੇ ਆ ਉਹ ਇਹਨਾਂ ਦਾ ਹੱਥ ਫੜ ਕੇ ਪਿਆਰ ਨਾਲ ਟਾਇਲਟ 'ਚ ਲੈ ਜਾਣ, ਦਿਖਾਉਣ ਕਿੱਦਾਂ ਦੇ ਵਾਸ਼ਰੂਮ ਕਿੱਦਾਂ ਦੇ ਹੋਣਗੇ ਬੱਚਿਆਂ ਦੇ, ਉਹ ਲੈ ਜਾਣ ਆਂਗਣਵਾੜੀ 'ਚ ਕਿ ਉਹਨਾਂ ਨੂੰ ਜਿਹੜਾ ਡਾਈਟ ਹੈ ਕਿਹੋ ਜਿਹਾ ਮਿਲ ਰਿਹਾ, ਤੇ ਨਾਲ ਆਂਗਣਵਾੜੀ ਦੀਆਂ ਜਿਹੜੀਆਂ ਪਕਾਉਣ ਵਾਲੀਆਂ ਬੀਬੀਆਂ ਨੇ ਉਹਨਾਂ ਦਾ ਵੀ ਪਤਾ ਕਰੋ ਉਹਨਾਂ ਨੂੰ ਮਿਲ ਕਿੰਨੇ ਪੈਸੇ ਮਿਲ ਰਹੇ ਨੇ, ਕਿੰਨੇ ਬੰਦੇ ਦਾ ਖਾਣਾ ਬਣ ਰਿਹਾ।
ਹੂੰ ਜੀ ਜੀ। ਹੂੰ ਬਿਲਕੁਲ। ਹੂੰ
ਤੁਸੀਂ ਸਕੂਲਾਂ 'ਚ ਜਾ ਕੇ ਪਤਾ ਕਰੋ ਪੀਐਨ, ਚਪੜਾਸੀ, ਚੌਂਕੀਦਾਰ ਕਿੱਥੇ ਕਿੱਥੇ ਨੇ।
ਹੂੰ
ਕੋਈ ਲੱਭੋ ਤਾਂ ਸਹੀ ਸਕੂਲ ਐਸਾ ਪੰਜਾਬ 'ਚ ਜਿੱਥੇ ਤਿੰਨੇ ਹੀ ਹੋਣਗੇ, ਦੋਵੇਂ ਪੋਸਟਾਂ ਹੋਣਗੀਆਂ, ਤਿੰਨੇ ਹੋਣਗੇ।
ਜੀ ਹੂੰ ਬਹੁਤੇ ਸਕੂਲਾਂ 'ਤੇ ਪ੍ਰਿੰਸੀਪਲ ਨਹੀਂ ਹੈ, ਆਪਾਂ ਉਸ ਦਿਨ ਗੱਲ ਵੀ ਕੀਤੀ ਸੀ।
ਨਹੀਂ ਨਹੀਂ ਮੈਂ ਮੈਂ ਦੱਸ ਰਿਹਾ ਸਰ ਹੋਈ। ਤੇ ਤੁਸੀਂ ਉੱਥੋਂ ਰਿਪੋਰਟ ਹਾਸਲ ਕਰੋ ਕਿ ਮੁੱਖ ਅਧਿਆਪਕ ਕਿੱਥੇ ਕਿੱਥੇ ਆ, ਪ੍ਰਿੰਸੀਪਲ ਕਿੱਥੇ ਆ,
ਹੂੰ ਜੀ। ਹੂੰ
ਤੁਹਾਨੂੰ ਰੋਕਿਆ ਕਿੰਨੇ ਆ ਸਾਹਿਬ?
ਜੀ।
ਗੱਲਾਂ ਕਿਹੜੀਆਂ ਕਰਦੇ ਤੁਸੀਂ? ਵਾਸ਼ਰੂਮਾਂ 'ਚ ਜਾ ਕੇ ਦੇਖੋ ਸਫਾਈ ਹੈ, ਤੁਸੀਂ ਦੇਖੋ ਪਾਣੀ ਕਿੱਥੋਂ ਪੀਂਦੇ ਨੇ।
ਹੂੰ
ਤੁਹਾਡੇ ਘਰ ਸੋਲਰ ਵੀ ਲੱਗੇ ਹੋਣਗੇ, ਜਨਰੇਟਰ ਵੀ ਲੱਗੇ ਹੋਣਗੇ ਬਹੁਤ ਤਕੜੇ।
ਜੀ।
ਜਦ ਮਤਲਬ ਸਕੂਲ ਦੇ ਵਿੱਚ ਜਿੱਥੇ ਸੋਲਰ ਨਹੀਂ ਲੱਗੇ, ਜੇ ਲਾਈਟ ਚਲੀ ਜਾਂਦੀ ਹੋਏਗੀ ਤਾਂ ਹੁਣ ਜਿਹੜੀ ਆ ਤਪਸ਼ ਪੈਣੀ ਆ, ਅੜਤਾਲੀ ਅੜਤਾਲੀ ਡਿਗਰੀ ਤੇ ਜਾਣਾ ਕੰਮ, ਉਦੋਂ ਬੱਚੇ ਤੇ ਅਧਿਆਪਕ ਕੀ ਕਰਦੇ ਹੋਣਗੇ ਜਿੱਥੇ ਨਾ ਬੈਟਰੀ ਆ ਨਾ ਸੋਲਰ ਆ?
ਹੂੰ ਜੀ। ਹੂੰ ਜੀ, ਬੇਸ਼ੱਕ।
ਜਾ ਕੇ ਵੇਖੋ ਤਾਂ ਸਹੀ ਉਹ ਬਿੱਲ ਕਿਵੇਂ ਭਰਦੇ ਨੇ ਬਿਜਲੀ ਦਾ, ਜਿੱਥੇ ਹਾਲੇ ਤੱਕ ਸੋਲਰ ਨਹੀਂ ਪਹੁੰਚਿਆ।
ਹੂੰ ਜੀ।
ਸੋਲਰ ਜਿਨ੍ਹਾਂ ਨੇ ਲਵਾਏ ਨੇ ਉਹ ਕਿਵੇਂ ਲਵਾਏ ਨੇ?
ਹੂੰ
ਪੈਸੇ ਇਕੱਠੇ ਕਰ ਕਰਕੇ ਪਿੰਡਾਂ 'ਚੋਂ। ਇਹ ਜਿਹੜਾ ਭੋਜਨ ਆਉਂਦਾ ਆਂਗਣਵਾੜੀ ਤੇ, ਜਿਹੜਾ ਇੱਕ ਮੰਤਰੀ ਚਲਾ ਗਿਆ ਸੀ ਉਹਦੇ ਬਾਰੇ ਹੁਣ ਪੁੱਠਾ ਨਾਮ ਬੋਲਦੇ ਆ, ਤਾਂ ਉਹ ਤੁਸੀਂ ਦੇਖੋ ਕਿ ਫੂਡ ਕਿੱਦਾਂ ਪੈਦਾ ਕੀਤਾ ਜਾਂਦਾ ਹੈ।
ਜੀ। ਹੂੰ
ਸਭ ਕਿੰਨੂ ਮਹਿੰਗਾ ਹੋ ਗਿਆ, ਤੁਸੀਂ ਕਹਿੰਦੇ ਕਿੰਨੂ ਦਿਓ ਇੱਕ, ਉਹ ਕਿੰਨੂ ਕਿਹਨੂੰ ਕਿਹਨੂੰ ਦੇਣ?
ਹੂੰ
ਉਹ ਸੀਮਤ ਪੈਸੇ ਨੇ।
ਕਿਹਨੂੰ ਦੇਣ, ਬਿਲਕੁਲ। ਹੂੰ
ਤੁਸੀਂ ਇਹ ਜਾ ਕੇ ਚੈੱਕ ਕਰੋ। ਮੈਂ ਤੇ ਕਹਿਣਾ ਮੈਂ ਤੇ ਕਹਿਣਾ ਕਿ ਇਹਨਾਂ ਨੂੰ ਘੱਟੋ ਘੱਟ ਦਿਨ ਦੇ ਵਿੱਚ ਦਸ ਸਕੂਲ, ਇੱਕ ਹਸਪਤਾਲ, ਕਿਤੇ ਮਤਲਬ ਕਿ ਹਫ਼ਤੇ 'ਚ ਇੱਕ ਅੱਧ ਸਰਕਾਰੀ ਕਾਲਜ 'ਚ ਗੇੜਾ ਮਾਰ ਕੇ ਆਉਣਾ ਚਾਹੀਦਾ, ਤੇ ਕਿਤੇ ਸ਼ਾਮ ਨੂੰ ਇਹ ਖੇਡ ਮੈਦਾਨ 'ਚ ਵੀ ਉੱਥੇ ਨਾਲੇ ਵਾਲੀਬਾਲ ਖੇਡ ਲੈਣ ਝੱਟ, ਸਿਹਤ ਫਿੱਟ ਹੋਏਗੀ।
ਹੂੰ ਬਿਲਕੁਲ। ਹੂੰ ਹੂੰ ਜੀ।
ਅੱਜ ਕੱਲ੍ਹ ਥੋੜੇ ਮਤਲਬ ਕਿ ਬਾਡੀ ਲੈਂਗੁਏਜ ਤੋਂ ਲੱਗਦਾ ਨੇ ਕਿ ਫਿਟਨੈਸ ਪੂਰੀ ਨਹੀਂ ਹੈ ਮਾਨ ਸਾਹਿਬ ਦੀ।
ਹੂੰ
ਥੋੜਾ ਸ਼ਾਮ ਨੂੰ ਖੇਡਣ ਨਿਕਲੋ, ਠੀਕ ਹੈ ਨਾ ਜੀ?
ਜੀ।
ਨਾਲੇ ਗਰਾਊਂਡਾਂ 'ਚ ਵੀ ਵੇਖੋ ਕਿ ਕਿਹੜੇ ਸਕੂਲ ਦੇ ਵਿੱਚ ਵਧੀਆ ਗਰਾਊਂਡ ਹੈ,
ਨਾ ਨਾਲੇ ਜਾਂਚ ਹੋ ਜੂਗੀ, ਬਿਲਕੁਲ। ਜੀ।
ਕਿਹੜਾ ਗਰਾਊਂਡ ਚੱਲਦਾ ਹੈ, ਉੱਥੇ ਕੀ ਕੀ ਸਹੂਲੀਅਤ ਦੀ ਜ਼ਰੂਰਤ ਹੈ, ਤਾਂ ਤੁਹਾਨੂੰ ਪਤਾ ਲੱਗੇਗਾ।
ਹੂੰ
ਵਧੀਆ ਗੱਲ ਹੈ। ਬਾਕੀ ਐਵੇਂ ਲਲਕਰੇ ਜੇ ਮਾਰੀ ਜਾਣੇ ਵੀ ਇਦਾਂ ਕਰ ਦਿਆਂਗੇ, ਇਦਾਂ ਕਰਦੇ, ਠੀਕ ਨਹੀਂ ਹੈ ਵੀ ਤੁਸੀਂ ਫੜ ਲਓ। ਦੇਖੋ, ਜਿਹੜਾ ਬੰਦਾ ਜੌਬ ਤੇ ਸਰ, ਉਹਨੂੰ ਆਪਣੀ ਜੌਬ ਪਿਆਰੀ ਹੁੰਦੀ ਆ।
ਹੂੰ
ਠੀਕ ਹੈ ਨਾ ਜੀ, ਫਰਲੋ ਮਾਰੋਗੇ ਤਾਂ ਤੁਸੀਂ ਮੰਨ ਲਓ ਫਰਲੋ ਚੱਲਦੀ ਹੈ ਤਾਂ ਆਪਣੇ ਪੰਜਾਬ ਦੇ ਵਿੱਚ ਵੀਹ ਹਜ਼ਾਰ ਦੇ ਕਰੀਬ ਸਕੂਲ ਹੈ, ਕਿੱਥੇ ਕਿੱਥੇ ਫੜ ਲੋਗੇ ਜਾ ਕੇ?
ਹੂੰ
ਫਿਰ ਫਰਲੋ ਨੂੰ ਫੜ ਲਓ ਫੜ ਲਓ ਕਰੋਗੇ, ਫਿਰ ਤੁਸੀਂ ਦੂਜਾ ਕੰਮ ਨਹੀਂ ਕਰਦੇ।
ਜੀ। ਹੂੰ ਹੂੰ ਬਿਲਕੁਲ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਬਈ ਜੌਬ ਸਭ ਨੂੰ ਪਿਆਰੀ ਹੁੰਦੀ ਹੈ।
ਹੂੰ ਹੂੰ
ਤੁਸੀਂ ਮਤਲਬ ਕਿ ਛੁੱਟੀ ਨੀਤੀ, ਤਬਾਦਲਾ ਨੀਤੀ ਪੂਰੀ ਵਧੀਆ ਰੱਖੋ, ਕਿਸੇ ਨੂੰ ਲੋੜ ਹੀ ਨਾ ਪਵੇ ਹੇਰਾਫੇਰੀ ਕਰਨ ਦੀ।
ਜੀ। ਹੂੰ
ਤੁਸੀਂ ਆਪਦੀ ਨੀਤੀ ਵਧੀਆ ਰੱਖੋ, ਹਰੇਕ ਨੂੰ ਆਪਦੇ ਘਰ ਦੇ ਕੋਲ ਜਿਹੜੀ ਆ ਉਹ ਮਿਲੇ ਡਿਊਟੀ, ਤੇ ਆਪਦਾ ਇਮਾਨਦਾਰੀ ਨਾਲ ਉਹ ਵੀ ਕਰੇ।
ਜੀ।
ਠੀਕ ਹੈ, ਤੁਹਾਡਾ ਫਰਜ਼ ਬਣਦਾ, ਕਰਤੱਵ ਹੈ ਤੁਹਾਡਾ ਸਭ, ਤੁਸੀਂ ਸੂਬੇ ਦੇ ਮਾਲਕ ਹੋ ਇੱਕ ਤਰ੍ਹਾਂ ਨਾਲ ਪ੍ਰਸ਼ਾਸਕੀ ਤੌਰ ਤੇ ਕਰੋ, ਪਰ ਦੂਜੀਆਂ ਮੁਸ਼ਕਲਾਂ ਵੀ ਜਾ ਕੇ ਦੇਖੋ।
ਬਿਲਕੁਲ ਬਿਲਕੁਲ। ਹੂੰ ਤਾਂ ਤੁਸੀਂ ਤੇ ਕਦੋਂ ਵੀ ਜਾ ਕੇ ਕਰ ਸਕਦੇ। ਜੀ।
ਇਹ ਨਹੀਂ ਹੈ ਕਿ ਬੱਲੇ ਬੱਲੇ ਨੂੰ ਪੈ ਜਾਓ ਕਿ ਉੱਥੇ ਟੀਚਰ ਇੰਨੇ ਨਹੀਂ ਆਏ ਜੀ, ਉਹਨੇ ਨਹੀਂ ਆਏ।
ਹੂੰ
ਚਲੋ ਠੀਕ ਆ, ਉਹਨਾਂ ਨੂੰ ਤੁਸੀਂ ਸਮੇਂ ਸਿਰ ਨਹੀਂ ਜਿਹੜਾ ਆਉਂਦਾ ਉਹਨੂੰ ਸੈੱਟ ਕਰੋ, ਜੇ ਕੋਈ ਇੱਦਾਂ ਭੱਜਦਾ ਉਹਨੂੰ ਸੈੱਟ ਕਰੋ।
ਜੀ। ਹੂੰ
ਪਰ ਜਿਹੜੀਆਂ ਚੀਜ਼ਾਂ ਦੀ ਕਮੀ ਪੇਸ਼ੀ ਹੈ ਸਰ, ਉਹ ਵੀ ਤਾਂ ਦੇਖੋ ਨਾ। ਆ ਹੁਣ ਨਿੱਜੀ ਸਕੂਲਾਂ ਦੀ ਕਿਤਾਬਾਂ ਦਾ ਜਿਹੜਾ ਮਾਮਲਾ ਹੈ, ਸਰਕਾਰ ਕੀ ਕਰਦੀ ਹੈ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਮਿਸਾਲ ਦਿੰਦਾ।
ਜੀ। ਹੂੰ
ਇਹ ਹੁਣ ਕੱਲ ਕੇ ਪਰਸੋਂ ਹਦਾਇਤ ਦੇਣ ਡਏ ਸੀ ਜ਼ਿਲ੍ਹਾ ਸਿੱਖਿਆ ਅਫਸਰਾਂ ਨੂੰ ਕਿ ਨਿੱਜੀ ਸਕੂਲਾਂ ਦੇ ਜਿਹੜੇ ਪ੍ਰਸ਼ਾਸ ਪ੍ਰਕਾਸ਼ਕ ਨੇ ਉਹਨਾਂ ਦੀਆਂ ਸੂਚੀਆਂ ਹਾਸਲ ਕਰੋ ਕਿਤਾਬਾਂ ਦੀਆਂ।
ਜੀ। ਹੂੰ ਜੀ।
ਤੇ ਸਰ ਕਿਤਾਬਾਂ ਤੇ ਲੈ ਚੁੱਕੇ ਨੇ ਆਲਰੇਡੀ, ਸਕੂਲ ਤੇ ਕੱਲ ਤੋਂ ਲੱਗ ਰਹੇ ਨੇ।
ਬਿਲਕੁਲ ਬਿਲਕੁਲ, ਸ਼ੁਰੂ ਹੋ ਗਏ ਨੇ ਅੱਜ ਤੋਂ, ਇੱਕ ਅਪ੍ਰੈਲ ਅੱਜ ਤੋਂ ਸ਼ੁਰੂ ਹੋ ਗਏ।
ਆਹੋ, ਜਿਹੜਾ ਕੋਈ ਰਹਿ ਗਿਆ ਉਹ ਕੱਲ ਨੂੰ ਲੱਗ ਜਾਏਗਾ।
ਜੀ। ਹੂੰ
ਅੱਜ ਤੋਂ ਕੱਲ ਤੋਂ ਸਕੂਲ ਤੇ ਚਾਲੂ ਹੋ ਰਹੇ ਨੇ।
ਹੂੰ ਹੂੰ
ਇਹ ਹੁਣ ਸੰਦੇਸ਼ ਕੱਢੀ ਬੈਠੇ ਨੇ ਕਿ ਜੀ ਸੂਚੀ ਮੰਗਾਓ।
ਜਦੋਂ ਦਿਨ ਸੂਚੀ ਆਊਗੀ ਉਹਦੇ ਜੀ।
ਜਿੰਨਾ ਚਿਰ ਨੂੰ ਸੂਚੀਆਂ ਆਉਣੀਆਂ ਉਨੇ ਚਿਰ ਨੂੰ ਮੈਨੂੰ ਲੱਗਦਾ ਦੂਜਾ ਅਕਾਦਮਿਕ ਸੈਸ਼ਨ ਆ ਜਾਣਾ।
ਵੀ ਜੀ, ਬਿਲਕੁਲ ਬਿਲਕੁਲ।
ਤੇ ਲੁੱਟ ਤੇ ਉਹ ਮਤਲਬ ਕਿ ਗੱਲ ਮਾੜੀ ਨਹੀਂ ਹੈ, ਸੂਚੀਆਂ ਮੰਗਾਓ ਵੀ ਕਿਹਦੀ ਕਿੰਨੇ ਫੀਸਦ ਕੀਮਤ ਵਧੀ ਹੈ, ਕਿਹੜਾ ਕਿਹੜੇ ਰੇਟ ਤੇ ਵੇਚ ਰਿਹਾ, ਤੇ ਜੇ ਕੋਈ ਜਾਣਕਾਰੀ ਨਹੀਂ ਦਿੰਦਾ ਉਹਦੀ ਐਨ ਓ ਸੀ ਚੱਕ ਕੇ ਰੱਦ ਕਰ ਦਿਓ।
ਹੂੰ ਜੀ। ਹੂੰ
ਠੀਕ ਆ, ਪਰ ਤੁਸੀਂ ਕਰ ਕਦੋਂ ਰਹੇ ਹੋ?
ਜੀ।
ਸਰ ਪੰਜਾਬੀ ਚ ਕਹਾਵਤ ਹੈ, ਈਦ ਪਿੱਛੋਂ ਤੰਬਾ ਫੂਕਣ ਦਾ ਕੀ ਫਾਇਦਾ ਹੈ?
ਹੂੰ
ਇਹਨਾਂ ਦਾ ਹਾਲ ਹੀ ਇਹ ਆ ਕਿ ਪਿੱਛੋਂ ਇਹਨਾਂ ਨੇ ਆਉਣਾ, ਰਿੜਦੇ ਖੁੜਦੇ ਆ, ਪਿੰਡ ਕੋਲ ਜਦੋਂ ਆ ਗਿਆ ਉਦੋਂ ਪੌਲੇ ਹੱਥ 'ਚ ਕਰ ਲੈਂਦੇ ਆ ਕਿ ਦਵਾ ਦਾ ਭੱਜੋ ਹੁਣ।
ਜੀ। ਹੂੰ ਜੀ।
ਮਤਲਬ ਕਿ ਇਹ ਚੀਜ਼ਾਂ ਨੇ ਕਿ ਠੀਕ ਆ, ਮਾਨ ਸਾਹਿਬ ਜਾਣ ਸਕੂਲਾਂ 'ਚ, ਮੈਨੂੰ ਤੇ ਬਹੁਤ ਖੁਸ਼ੀ ਹੋਊਗੀ ਵਿਅਕਤੀਗਤ ਤੌਰ ਤੇ, ਠੀਕ ਹੈ ਨਾ ਜੀ, ਕਿ ਸਰਕਾਰੀ ਸਕੂਲਾਂ 'ਚ ਜੋ ਸਹੂਲਤਾਂ ਦੀ ਕਮੀ ਆ, ਅਧਿਆਪਕਾਂ 'ਚ ਜੋ ਕਮੀ ਉਹ ਠੀਕ ਕਰ ਦਿਓ ਤੁਸੀਂ, ਕਰੋ ਇੱਕ ਦੋ ਸਸਪੈਂਡ ਜੇ ਕੋਈ ਖਰਾਬ ਕਰਦਾ ਹੈ, ਪਰ ਜੋ ਸਕੂਲਾਂ 'ਚ ਕਮੀ ਉਹ ਵੀ ਤੁਹਾਡਾ ਠੀਕ ਕਰਨ ਦਾ ਫਰਜ਼ ਹੈ ਨਾ, ਕਰਕੇ ਆਇਓ।
ਹੂੰ ਜੀ। ਜੀ ਜੀ ਜੀ। ਹੂੰ ਬਿਲਕੁਲ। ਜੀ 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 ਬਿਲਕੁਲ। ਬਹੁਤ ਸਾਰੇ ਦੋਸਤ ਦੱਸ ਰਹੇ ਨੇ, ਬਾਠ ਸਾਹਿਬ ਕਹਿ ਰਹੇ ਨੇ ਕਿ ਭਾਈ ਸਕੂਲਾਂ ਦੇ ਵਿੱਚ ਖਾਣਾ ਬੰਦ ਕਰੋ ਤੇ ਪੜ੍ਹਾਈ ਵਧਾਓ। ਔਰ ਮਿੱਤਰ ਇੱਕ ਕਹਿ ਰਹੇ ਨੇ ਕਿ ਜਿਹੜਾ ਫਰਲੋ ਵਾਲਾ ਕਹਿੰਦੇ ਐਕਸਪੀਰੀਅੰਸ ਪਰਸਨਲ ਹੋਣਾ ਕਹਿੰਦੇ ਭਾਜੀ। ਇੱਕ ਮਿੱਤਰ ਕਹਿ ਰਹੇ ਨੇ ਕਿ ਜਿਹੜੀ ਸਕੂਲਾਂ ਦੇ ਵਿੱਚ ਬਿਜਲੀ ਫਿਟਿੰਗ ਹੈ ਉਹ ਬੜੀ ਪੁਰਾਣੀ ਹੈ, ਸੋਲਰ ਬੰਦ ਪਏ ਨੇ ਤੇ ਸਕੂਲਾਂ ਦੇ ਵਿੱਚ ਏਸੀ ਤੇ ਇੱਕ ਅੱਧਾ ਕੋਈ ਦਫ਼ਤਰ ਦੁਫ਼ਤਰ 'ਚ ਤਾਂ ਭਾਵੇਂ ਹੋਵੇ, ਹੋਰ ਤੇ ਕਿੱਥੇ ਏਸੀ ਹੋਣਾ ਸਰਕਾਰੀ ਸਕੂਲਾਂ 'ਚ ਕਿੱਥੇ ਬਾਲਦੇ।
ਨਹੀਂ ਅਸੀਂ ਕਿ ਸਰਕਾਰੀ ਸਕੂਲਾਂ ਦੀ ਕਲਾਸਾਂ 'ਚ ਕਿੱਥੇ ਅਸੀਂ ਹੈ ਸਰ?
ਬਿਲਕੁਲ ਜੀ, ਪੱਖੇ ਪੂਰੇ ਨਹੀਂ ਹੁੰਦੇ।
ਕਹਿਣਾ ਨਹੀਂ ਚਾਹੁੰਦਾ ਸਰ, ਫਿਲਟਰ ਪਾਣੀ ਵਾਲਾ, ਮਤਲਬ ਕਿ ਮੇਰਾ ਦੋਸਤ ਜਿਉਂਦਾ ਰਵੇ, ਕੁਝ ਸਮਾਂ ਪਹਿਲਾਂ ਮੇਰੇ ਉਦੋਂ ਸਰਕਾਰ ਇਹਨਾਂ ਦੀ ਨਹੀਂ ਸੀ, ਐਵੇਂ ਮੈਂ ਕਹਾਂ, ਕਿਉਂਕਿ ਮੈਂ ਇਹੋ ਜਿਹਾ ਬੰਦਾ ਨਹੀਂ ਹੈਗਾ ਕਿ ਮਾਨ ਸਾਹਿਬ ਨੂੰ ਬਦਨਾਮ ਕਰਾਂ।
ਜੀ। ਹੂੰ। ਜੀ।
ਸਰਕਾਰ ਉਦੋਂ ਸ਼ਾਇਦ ਕਾਂਗਰਸ ਦੀ ਸੀਗੀ, ਆਈ ਆਈ ਸੀ ਜਾਂ ਕਿਸੇ ਹੋਰ ਦੀ, ਮੈਨੂੰ ਹੁਣ ਯਾਦ ਨਹੀਂ। ਤਾਂ ਉਹਨਾਂ ਨੇ ਮੈਨੂੰ ਫੋਨ, ਮੇਰੇ ਦੋਸਤ ਹੀ ਨੇ ਉਹ, ਉਹ ਕਹਿੰਦੇ ਜੀ ਕਿ ਬੱਚੇ ਪਾਣੀ ਗੰਦਾ ਪੀਂਦੇ ਨੇ।
ਹੂੰ। ਜੀ। ਹੂੰ।
ਚਲੋ ਮੇਰੇ ਕੋਲ ਵੀ ਨਹੀਂ ਸੀ, ਮੈਂ ਕਿਸੇ ਆਪਦੇ ਮਿੱਤਰ ਨੂੰ ਕਿਹਾ, ਦਿਆਨਤਦਾਰ ਆਦਮੀ ਹੈ ਆਸਟ੍ਰੇਲੀਆ 'ਚ, ਤਾਂ ਉਹ ਉਹਨੇ ਭੇਜਿਆ ਇੱਥੇ ਸਪੈਸ਼ਲ।
ਜੀ। ਹੂੰ। ਜੀ ਜੀ।
ਚਲੋ ਆਪਣਾ ਸੀਗਾ ਸਰਕਲ, ਤਾਂ ਉਹ ਬੰਦੇ ਨੇ ਭੇਜਤਾ। ਤੁਸੀਂ ਸੋਚ ਕੇ ਦੇਖੋ ਕਿ ਅਧਿਆਪਕ ਜਦੋਂ ਆਪਣੇ ਬੱਚਿਆਂ ਨੂੰ ਪਾਣੀ ਉਹੋ ਜਿਹਾ ਪੀਂਦਾ ਦੇਖਦੇ ਹੋਣਗੇ ਤਾਂ ਉਹ ਵੀ ਤੇ ਬੇਵੱਸ ਨੇ ਨਾ, ਉਹਨਾਂ ਨੇ ਵੀ ਘਰ ਚਲਾਉਣੇ ਆਪਦੇ।
ਹੂੰ। ਹੁੰਦਾ ਜੀ। ਹੂੰ।
ਤਾਂ ਤੁਸੀਂ ਸੋਚੋ ਕਿ ਉਹ ਕਿਵੇਂ ਸਕੂਲ ਚਲਾ ਰਹੇ ਨੇ।
ਜੀ।
ਕੋਈ ਸੋਲਰ ਵਾਸਤੇ ਕੋਈ ਭਰਤੀ ਪਾਉਣੀ ਹੈ ਤਦ ਉਹ ਮਿੰਨਤਾਂ ਕਰਦੇ ਨੇ ਪੰਚਾਇਤ ਦੀਆਂ ਜਾਂ ਇੱਧਰ ਦੀਆਂ ਉੱਧਰ ਦੀਆਂ, ਠੀਕ ਹੈ ਨਾ ਜੀ।
ਹੂੰ।
ਹਰੇਕ ਪੰਚਾਇਤ ਕੋਲ ਵੀ ਗਾਂਹ ਪੰਚਾਇਤੀ ਪੈਲੀ ਨਹੀਂ, ਆਮਦਨ ਨਹੀਂ ਹੈਗੀ।
ਜੀ ਜੀ ਬਿਲਕੁਲ।
ਇਹ ਚੀਜ਼ਾਂ ਠੀਕ ਕਰਨ ਦੀ ਜ਼ਰੂਰਤ ਹੈ। ਸਕੂਲ ਸਾਡੀ ਬੁਨਿਆਦ ਹੈ। ਕਿਹੜੇ ਅਸੀਂ, ਮੈਂ ਤਾਂ ਸਰਕਾਰੀ ਸਕੂਲ ਦੀਆਂ ਕਲਾਸਾਂ 'ਚ ਕਿਤੇ ਏਸੀ ਨਹੀਂ ਦੇਖਿਆ ਸਭ, ਇੱਥੇ ਤੇ ਫਿਲਟਰ ਵਾਲਾ ਪਾਣੀ ਨਹੀਂ ਮੈਨੂੰ ਲੱਗਦਾ ਛੇਤੀ ਕਿਤੇ ਮਿਲਦਾ ਜੀ।
ਆਹੋ, ਪਾਣੀ ਤੇ ਬਹੁਤ ਵੱਡੀ ਜ਼ਰੂਰਤ ਹੈ, ਪਹਿਲੀ ਜ਼ਰੂਰਤ ਹੈ।
ਬਹੁਤ ਵੱਡੀ ਜ਼ਰੂਰਤ ਹੈ। ਜਿਵੇਂ ਮਾਲਵਾ ਆਪਣਾ, ਮਾਲਵੇ 'ਚ ਧਰਤੀ ਹੇਠਲਾ ਪਾਣੀ ਤੁਸੀਂ ਨਹੀਂ ਪੀ ਸਕਦੇ, ਫਿਲਟਰ ਜ਼ਰੂਰੀ ਹੈ ਜੀ।
ਜੀ। ਜੀ ਜੀ। ਹੂੰ।
ਤਾਂ ਮੈਨੂੰ ਨਹੀਂ ਲੱਗਦਾ ਕਿ ਚੰਗਾ ਫਿਲਟਰ ਹਰੇਕ ਸਰਕਾਰੀ ਸਕੂਲ 'ਚ ਇਹਨਾਂ ਨੇ ਮੁਹੱਈਆ ਕਰਵਾਇਆ ਹੋਊਗਾ।
ਜੀ ਮਿੰਟੂ ਜੀ, ਬਹੁਤ ਸਾਰੀਆਂ ਸਮੱਸਿਆਵਾਂ ਨੇ, ਬਹੁਤ ਸਾਰੀਆਂ ਕਮੀਆਂ ਪੇਸ਼ੀਆਂ ਵੀ ਨੇ। ਸੱਚਮੁੱਚ ਲੋੜ ਹੈ ਮਾਨ ਸਾਹਿਬ ਜ਼ਰੂਰ ਵਿਜ਼ਿਟ ਕਰਨ, ਆਪਾਂ ਤਾਂ ਇਹੀ ਕਹਿਣੇ ਕਿ ਜ਼ਰੂਰ ਵਿਜ਼ਿਟ ਕਰਨ। ਤੇ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਚਲੋ ਜੇ ਕੁਛ ਚੰਗਾ ਕੀਤਾ ਤੇ ਉਹ ਵੀ ਭਾਵੇਂ ਗਿਣਾ ਦੇਣ, ਪਰ ਜੇ ਕਮੀਆਂ ਨੇ।
ਸਾਡੇ ਸਕੂਲ ਚ ਲਾਏ ਨੇ ਬਾਈ ਏਸੀ ਪਠਾਨ ਮਾਜਰਾ ਦੇ, ਪਠਾਨ ਮਾਜਰਾ ਹਰਮੀਤ ਦੀ ਗੱਲ ਕਰਦੇ ਨੇ ਜੀ, ਪਠਾਨ ਦਾ ਸਹਿਯੋਗ ਨਾਲ ਲਾਏ ਸੀ, ਪਰ ਚਾਲੂ ਨਹੀਂ ਕੀਤੇ। ਲੱਗੇ ਆ ਕਹਿੰਦੇ, ਪਰ ਚਾਲੂ ਨਹੀਂ ਕੀਤੇ।
ਹੂੰ।
ਹਰਮੀਤ ਚਾਲੂ ਵੀ ਕਰਾ ਦੇਗਾ, ਉਹ ਬਿਜਲੀ ਬੁਜਲੀ ਵਾਲੇ ਮਾਮਲੇ 'ਚ ਵੀ ਕਹਿੰਦਾ ਵੀ ਉਹਦੇ ਹਲਕੇ 'ਚ ਵੀ ਕੰਮ ਖੁੱਲ੍ਹਾ ਹੀ ਚੱਲੂਗਾ ਬਿਜਲੀ ਵਾਲਾ ਵੀ।
ਜੀ ਮਿੰਟੂ ਜੀ, ਖੈਰ ਇਸ ਮਾਮਲੇ ਦੇ ਵਿੱਚ ਦੇਖੋ ਹੁਣ ਅੱਗੇ ਕੀ ਆਉਂਦਾ, ਕਿ ਕੋਈ ਇੱਦਾਂ ਦੀਆਂ ਕਮੀਆਂ ਪੇਸ਼ੀਆਂ ਵੀ ਸਾਹਮਣੇ ਆਉਂਦੀਆਂ ਲਿਸਟ ਬਣ ਕੇ ਵੀ।